ਮਾਲੂਮ ਹੈ ਕਿ ਇਹਦਾ ਬੁਰਾ ਕਰਨ ਤੁਰਪਾਂ ਇਹ ਤੇ ਗੱਲ ਅਗਲੀ ਹੋਗੀ ਨਾ ਮੇਰੇ ਚਿੱਤ ਵਿੱਚ ਵੀ ਬੁਰਾ ਖਿਆਲ ਨਾ ਆਵੇ ਮੈਂ ਕਿਹਦਾ ਬੁਰਾ ਸੋਚਣਾ ਪਰ ਕਾ ਬੁਰਾ ਨਾ ਰੱਖੋ ਚੀਤ ਮਾਰੇ ਇਹਦਾ ਮੈਨੂੰ ਬੈਨੀਫਿਟ ਕੀ ਹੋਏਗਾ ਮੈਂ ਕਿਹਦਾ ਬੁਰਾ ਨਹੀਂ ਸੋਚਦਾ ਤੇ ਕਹਿੰਦੇ ਤੁਮ ਕੋ ਦੁੱਖ ਨਹੀਂ ਪਾਈ ਮੀਤ ਕਿਉਂ ਆ ਸਾਸਕ ਜੀ ਆਪਾਂ ਦੁਖੀ ਹੋਣਾ ਚਾਹੁੰਦੇ ਕਿ ਸੁਖੀ ਹੋਣਾ ਚਾਹੁੰਦੇ ਪਹਿਲਾ ले लो ए दा भी जवाब नहीं दे रहे आप हां जी इतना सोच के जवाब दे रहे मैं कहता बंदा सुखी या दुखी होना चहने सुखी होना चहने कि दुखी भला जी उधरੋਂ ਭੈਣਾਂ ਵੱਲੋਂ ਆਵਾਜ਼ ਨਹੀਂ ਆ ਰਹੀ ਸੁખી કે દુખી ਭੈਣ जी ਫਿਰ ਗੱਜ ਕੇ ਬੋਲੋ ਸੁખી કે દુખી हां ਜਿਵੇਂ ਡਾਕਟਰ ਕੋਲ ਜਾ ਕੇ ਤੁਸੀਂ ਕਹਿੰਦੇ ਅਸੀਂ ਤੰਦਰੁਸਤ ਹੋਣਾ ਚਾਹੁੰਦੇ ਹਾਂ ਬਿਮਾਰ ਨਹੀਂ ਹੋਣਾ ਚਾਹੁੰਦੇ ਬਿਮਾਰ ਤੇ ਪਹਿਲਾਂ ਹੀ ਆਂ ਦੁਖੀ ਤੇ ਪਹਿਲਾਂ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ ਤੇ ਪਰ ਸੁખી ਹੋਣ ਦਾ ਫਾਰਮੂਲਾ ਕੀ ਹੈ ਪਾਰ ਕਾ ਬੁਰਾ ਪਾਰ ਸਮਝਿਓ ਆਪਣੇ ਦਾ ਦਾ ਬੁਰਾ ਕੋਈ ਵੀ ਨਹੀਂ ਸੋਚਦਾ ਹਮੇਸ਼ਾ ਪਾਰ ਕਾ ਬੁਰਾ ਦੂਜੇ ਦਾ ਬੁਰਾ ਦੂਜੇ ਦਾ ਬੁਰਾ ਸੋਚਣਾ ਹੁਣ ਤੁਸੀਂ ਕਹੋਗੇ ਵੀ ਆਪਾਂ ਦੂਜੇ ਦਾ ਬੁਰਾ ਸੋਚਦੇ ਹੀ ਨਹੀਂ ਆ ਜਿਹੜੇ ਨਿੰਬੂ ਤੇ ਮਿਰਚਾਂ ਟੰਗੀਆਂ ਦੁਕਾਨਾਂ ਅੱਗੇ ਕੀ ਲਿਖਿਆ ਹੁੰਦਾ ਆਪਾਂ ਲੱਗ ਗੱਡੀਆਂ ਦੇ ਮਗਰ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਘੜਾ ਤੁਹਾਨੂੰ ਕਿਦਾਂ ਪਤਾ ਲੱਗਿਆ ਉਹਦੀ ਨજર ਬੁਰੀ ਹੈ ਜੀ ਕਿਦਾਂ ਪਤਾ ਲੱਗਿਆ ਦੁਕਾਨਾਂ ਦੇ ਅੱਗੇ ਨਿੰਬੂ ਤੇ ਮਿਰਚਾਂ ਟੰਗੀਆਂ ਸ਼ਟਰਾਂ ਦੇ ਅੱਗੇ ਕਰਿਆਨੇ ਵਾਲੀ ਦੁਕਾਨ ਤੇ ਕੱਪੜੇ ਵਾਲੀ ਦੁਕਾਨ ਤੇ ਟਰੱਕ ਦੇ ਵਿੱਚ ਆਟੋ ਵਾਲੇ ਨੇ ਟੰਗੀਆਂ ਨਿੰਬੂ ਤੇ ਮਿਰਚਾਂ ਅਸੀਂ ਲੁਧਿਆਣੇ ਵੇਖਿਆ ਕਲੀਨਿਕ ਦੇ ਬਾਹਰ ਵੀ ਟੰਗੀ ਹੋਈ ਨਿੰਬੂ ਤੇ ਮਿਰਚਾਂ ਦੱਸ ਡਾਕਟਰ ਨੂੰ ਕਹਦਾ ਵੀ ਉਹਨੂੰ ਆ ਵੀ ਸ਼ਾਇਦ ਕਿਤੇ ਆਪਰੇਸ਼ਨ ਦੂਜੇ ਡਾਕਟਰ ਨਾਲ ਜਿਆਦਾ ਕਰੀ ਜਾਵੇ ਸਾਡੇ ਵਾਲੇ ਕੋਈ ਘਾਟ ਹੀ ਲੋਕ ਆਉਣ ਨਿੰਬੂ ਵੀ ਵਿਚਾਰੇ ਆਂਦੇ ਨੇ ਕਿੰਨਾ ਲੋਕਾਂ ਦੇ ਵਾਸ ਪੈ ਗਏ ਸੀ ਸਾਡਾ ਸੱਤਿਆਨਾਸੁਕ ਉਦਾਂ ਹੀ ਧਾਗੇ ਚ ਪੈ ਪੈ ਗਰੀਬ ਸੁੱਕ ਜਾਂਦੇ ਹੋ ਮਿਰਚਾਂ ਵੀ ਉਦਾਂ ਹੀ ਮਨੁਲਦਾ ਆਪਣੇ ਭਾਰ ਦੇਸ਼ ਵਿੱਚ ਨਿੰਬੂ ਤੇ ਮਿਰਚਾਂ ਹੁੰਦੀਆਂ ਤੜਕੇ ਤੇ ਸਕੰਜੀ ਬਣਾਉਣ ਦੇ ਕੰਮ ਨਹੀਂ ਹੁੰਦੇ ਜਿੰਨੇ ਛਟਰਾਂ ਦੇ ਨਾਲ ਹੀ ਦਮ ਤੋੜ ਜਾਂਦੇ ਵਿਚਾਰੇ ਲਮਕੇ ਲੌਕੇ ਵਿਦੇਸ਼ਾਂ ਵਿੱਚ ਫੋਨ ਲਾਇਓ ਆਪਣੇ ਕਿਸ ਰਿਸ਼ਤੇਦਾਰ ਨੂੰ ਹਾਇ ਇੱਕ ਇੱਕ ਹਜ਼ਾਰ ਟਰੱਕ 5-500 ਟਰੱਕ ਟਰਾਂਸਪੋਰਟਾਂ ਵੱਡੀਆਂ ਵੱਡੀਆਂ ਕਿਸੇ ਦੇ ਮਗਰ ਨੇ ਲਿਖਿਆ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਕਿਸੇ ਦੇ ਮਗਰ ਨੇ ਲਿਖਿਆ ਇੱਥੇ ਬਾਡੀ ਮਗਰੋਂ ਬਣਦੀ ਪਹਿਲਾਂ ਲਿਖਉਂਦੇ ਆ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਆਟਾ ਵਾਲਾ ਵੀ ਲਖਾਈ ਫਿਰਦਾ ਬੁਰੀ ਨਜ਼ਰ ਵਾਲੇ ਤੇ ਤੈਨੂੰ ਕਿਹਨੇ ਨਜ਼ਰ ਲਾਉਣੀ ਆ ਹਾਂਜੀ ਪੁਰਾਣਾ ਆਟਾ ਉਹਦੇ ਵਿੱਚ ਵੀ ਲਿਖ ਨਿੰਬੂ ਤੇ ਮਿਰਚਾਂ ਟੰਗੀਆਂ ਨਜ਼ਰ ਆਬ ਬੀਬੀਆਂ ਜਾਣਦੀਆਂ ਛੋਟਾ ਬੱਚਾ ਪਹਿਲਾਂ ਤਿਆਰ ਕਰ ਲੈਣਾ ਜਦੋਂ ਤਿਆਰ ਹੋ ਕੇ ਸੋਹਣਾ ਲੱਗਣ ਲੱਗ ਪਣਾ ਨਾ ਉਹ ਕਹਿੰਦਾ ਹਾਏ ਹਾਏ ਕਿੰਨਾ ਸੋਹਣਾ ਲੱਗਦਾ ਮੁਰ ਕਹੇ ਨਾਲ ਹੀ ਥੁ ਕਜਲ ਜੀ ਕੱਢ ਕੇ ਨਾ ਉਹਦੀ ਗਿੱਚੀ ਤੇ ਲਾ ਦਾਂ ਬੇ ਇਹਨੂੰ ਨਜ਼ਰਨ ਲੱਗ ਜੇ ਅੱਛਾ ਵੱਡੀ ਉਮਰ ਦਾ ਕੋ ਬੰਦਾ ਚੰਗਾ ਫੱਬ ਫੁਕੇ ਘਰੋਂ ਨਿਕਲੇ ਉਹਨੂੰ ਵੀ ਕਦੀ ਕਿਹਾ ਬਾਪੂ ਅੱਜ ਤਰਾ ਬੜਾ ਟੌਰ ਹੀ ਤੇ ਲਾਹਾਂ ਕਜਲ ਬਾਪੂ ਦੇ ਵੀ ਇਹਨੂੰ ਨਜ਼ਰਨ ਲਾਦੇ ਕੋਈ ਆਪਾਂ ਤਾਂ ਕਦੇ ਵੀ ਪਾਪਾ ਜੀ ਨੂੰ ਨਹੀਂ ਕਹੇ ਪਾਪਾ ਜੀ ਅੱਜ ਕਮਾਲ ਹੀ ਹੋਈ ਪਈ ਅੱਜ ਤੇਰਾ ਵਾਹਦਾ ਹੀ ਟੌਰ ਬੇਬੇ ਆਈ ਅাইতে ਬੇਬੇ ਕੁਮਾਰੀ ਕਰਦੀ ਹੈ ਤੇ ਬੇਬੇ ਦੇ ਨਜਰ ਤੁਹਾਨੂੰ ਪਤਾ ਨਾ ਵੀ ਹੁਣ ਵੱਡੀ ਉਮਰੇ ਨੂੰ ਕੀ ਨਜ਼ਰ ਲਗਣੀ ਆ ਤੇ ਆਟੋ ਕਢਾਇਆ ਕਿਤੇ 3-4 ਸਾਲ ਪਹਿਲਾਂ ਪੱਚ ਦਿੱਤੇ ਹੋਏ ਟਾਇਰਾਂ ਚ ਉਹਦੇ ਚ ਵੀ ਨਿੰਬੂ ਤੇ ਮਿਰਚਾਂ ਟੰਗੀਆਂ ਹੋਈਆਂ ਹੁਣ ਇਹ ਕਥਾ ਸੁਣਨ ਤੋਂ ਬਾਅਦ ਜੇ ਤੇ ਕਿਸੇ ਨੇ ਆਪਣੀ ਗੱਡੀ ਚ ਕੋਈ ਨਿੰਬੂ ਤੇ ਮਿਰਚ ਟੰਗੀਆਂ ਜੇ ਤੇ ਲੌਣਿਆ ਤਾਂ ਤੇ ਫਾਇਦਾ ਨਹੀਂ ਤੇ ਚੁੱਪ ਕਰਕੇ ਟਾਈਮ ਲੈ ਘਰ ਜਾ ਕੇ ਸੋਈਏ ਜੋ ਸਾਸਮੇ ਜੀ ਵੀ ਕਥਾ ਵੇਲੇ ਸਿਰ ਮਰ ਜਣਾ ਹਾਂ ਜੀ ਮੈਨੂੰ ਪੂਰੀ ਸਮਝ ਨੂੰ ਨੰਦ ਬੜਾ ਹੁੰਦਾ ਉਦਾਂ ਅਸਰ ਇਹਨਾਂ ਗੱਲਾਂ 'ਚ ਕੱਖ ਨਹੀਂ ਹੈਗਾ ਕੈਮ ਕਰੋ ਆਪਣੇ ਆਪ ਰੂ ਤਜਰਬਾ ਕਰਕੇ ਦੇਖਿਓ ਤੁਸੀਂ ਅੱਛਾ ਜਿੰਨੀਆਂ ਵੀ ਵਧੀਆ ਗੱਡੀਆਂ ਹੁੰਦੀਆਂ ਕੋਈ ਨਿੰਬੂ ਤੇ ਮਿਰਚਾਂ ਟੰਗਦਾ ਕਦੀ ਬੀਐਮ 'ਚ ਟੰਗਿਆ ਵੇਖਿਆ ਮਰਸੀਡੀਜ਼ ਆਡੀ 'ਚ ਸੋ ਨਜ਼ਰ ਤੇ ਉਹਨੂੰ ਲੱਗੇ ਜਿਹੜੇ ਅਗਲੇ ਨਾਲ ਕਰੋੜ ਰੁਪਈਆ ਲਾਇਆ ਮੇਰੇ ਨਾਲ ਕੀ ਗੱਡੀ ਦੀ ਅਲਾਈਨਮੈਂਟ ਢਿੱਲੀ ਪਈ ਐ ਮੈਂ ਵੀ ਨਿੰਬੂ ਤੇ ਮਿਰਚਾਂ ਟਾਂਕੇ ਬੈਠਾ ਵੀ ਤੂੰ ਇਹ ਨਿੰਬੂ ਤੇ ਮਿਰਚਾਂ ਦੇ ਸਾਲ ਦੇ ਪੈਸੇ ਜਮਾ ਕਰੇ ਦੋ ਟਾਇਰ ਪੈ ਜਾਣੇ ਨੇ ਇਹਦੇ ਅਦਕਾਨਾ ਤੇ ਕੋਨਾ ਤੇ ਦੂਜੇ ਟੰਗਣ ਸਿੱਖੋ ਸਾਨੂੰ ਨਹੀਂ ਸੋਭਾ ਦਿੰਦੀ ਤੁਸੀਂ ਮੰਨਦੇ ਆ ਲਓ ਮੈਂ ਤੁਹਾਡੇ ਸਾਹਨੇ ਇੱਕ ਸ਼ਬਦ ਪੜ੍ਹਦਾ ਮਹਾਰਾਜ ਗੁਰੂ ਅੰਸਦ ਦੀ ਬਾਣੀ ਕੀ ਆਂਦੀ ਹੈ RAM ਨਾਮ ਜੋ ਮਤਾ ਸਕਰੀਨ ਕਿਹਾ ਸੀ ਜੇ ਸਕਰੀਨ ਤੇ ਸ਼ਬਦ ਆਉਂਦੇ ਜਾਣ ਨਾ ਅਗਲੀ ਵਾਰੀ ਹੋਣ ਜਦੋਂ ਮੈਂ ਆਵਾਂ ਤੇ ਸਕਰੀਨ ਆਉਂਦਿਆਂ ਨੂੰ ਲੱਗੀ ਹੋਵੇ ਕਿਉਂ ਗੁਰੂ ਕੇ ਪਹਿਰੇ ਕੱਲ ਤੋਂ ਇਦਾਂ ਗ੍ਰਾਈ ਸ਼ੁਰੂ ਕਰ ਦਿੱਤੀ ਆ ਮੈਂ ਜਿੱਦਾਂ ਦੇ ਸਿੱਖ ਤੱਕੜੇ ਗ੍ਰਾਈ ਦੀ ਤੇ ਲੋੜ ਨਹੀਂ ਇੱਕ ਦੋ ਸਿੱਖਾਂ ਨੇ ਕਿਰਪਾ ਕਰ ਦੇਣੀ ਇੱਕ ਸ਼ੁਰੂ ਕਰੋ ਕੰਮ ਹਰ ਗੁਰਦੁਆਰੇ ਚੀ ਇਹ ਸਕਰੀਨਾਂ ਚਾਹੀਦੀਆਂ ਹੁਣ ਜਿਹੜੀ ਮੈਂ ਤੋਗ ਬੋਲੀ ਨਾਲ ਜੇ ਸਕਰੀਨ ਤੇ ਆਵੇ ਨਾ ਤੁਸੀਂ ਕਹਣਾ ਯਾਰ ਆ ਬਾਣੀ ਚ ਲਿਖਿਆ ਹੋਇਆ RAM ਨਾਮ ਜੋ ਜਨ ਜਪੈ ਅਨ ਦਿਨ ਸਤ ਜਾਗੈ ਜਿਹੜਾ RAM ਦਾ ਨਾਮ ਜਪਦਾ ਰੱਬ ਦਾ ਨਾਮ ਜਪਦਾ ਉਹ ਦਿਨ ਰਾਤ ਸੁਚੇਤ ਰਹਿਦਾ ਜਾਗਦਾ ਤੰਤ ਤੰਤਰ ਮੰਤ ਮੰਤਰ ਚਾਖ ਨજર ਤੰਤ ਮੰਤ ਨਾ ਜੋਈ ਤਿਤ ਚਾਖ ਨਾ ਲੱਗ ਨਾ ਉਹਦਾ ਕੋਈ ਤੰਤਰ ਵਿਗਾੜ ਸਕਦਾ ਨਾ ਉਹਦਾ ਕੋਈ ਮੰਤਰ ਵਿਗਾੜ ਸਕਦਾ ਤੇ ਨਾ ਉਹਨੂੰ ਕਦੀ ਨજર ਲੱਗਦੀ ਆ ਜਿਹੜਾ ਆਪਣੇ ਗੁਰੂ ਦੀ ਸਿੱਖਿਆ ਲੈ ਕੇ ਹਮੇਸ਼ਾ ਸਸ਼ੇਤ ਰਹਿੰਦਾ ਹੈ ਤੇ ਕਿਉਂ ਸਾachsen ਜੀ ਆਪਾਂ ਨੂੰ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਉੱਚੀ ਬੋਲੇ ਭੈਣੋ ਫਿਰ ਅੱਜ ਤੋਂ ਬਾਅਦ ਜਿਹੜਾ ਵੀ ਕੋਈ ਮੇਰਾ ਵੀਰ ਭਰਾਏ ਕੰਮ ਕਰਦਾ ਕੁਝ ਸ਼ਟਰ ਤੇ ਨਿੰਬੂ ਮਿਰਚਾਂ ਟੰਗਦਾ ਬਸ ਉਹਨੂੰ ਕੋਲਿਆ ਭਰਾਵਾ ਦੇ ਜਾ ਜਿਹੜਾ ਕਈ ਹੁੰਦੇ ਨਾ ਪੱਕੇ ਰੱਖੇ ਹੁੰਦੇ ਅੱਛਾ ਅੱਜ ਕਈਆਂ ਕਈਆਂ ਦੇ ਅਸਲੀ ਹੁੰਦੇ ਕਈ ਅੱਜਕੱਲ ਆਰਟੀਫੀਸ਼ਲ ਜਿਹੇ ਪੱਕੇ ਟੰਗ ਛੱਡਦੇ ਉਦਾਂ ਹੀ ਪੱਕੇ ਹੀ ਪਲਾਸਟਿਕ ਜਿਹਦੇ ਬਣੇ ਹੁੰਦੇ ਉਦਾਂ ਹੀ ਪੱਕੇ ਟੰਗੇ ਤੇ ਇਸ ਕਰਕੇ ਪਰ ਕਾ ਬੁਰਾ ਨਾ ਰੱਖੋ ਚੀਤ ਦੂਜੇ ਦਾ ਬੁਰਾ ਚਿੱਤ ਵਿੱਚ ਨਾ ਲਿਆਓ ਤੁਮਕੋ ਦੁੱਖ ਨਹੀਂ ਫਿਰ ਇਹਦਾ ਬੈਨੀਫਿਟ ਹੋਏਗਾ ਮੈਂ ਦੂਜਾ ਬੁਰਾ ਨਹੀਂ ਸੋਚਾਂਗਾ ਮੈਂ ਦੁਖੀ ਨਹੀਂ ਹੋਵਾਂਗਾ ਜਦੋਂ ਆਪਾਂ ਕਿਹਦਾ ਬੁਰਾ ਸੋਚਦੇ ਆ ਨਾ ਅਗਲਾ ਤੇ ਆਪਣੇ ਘਰ ਸੁਤਾ ਹੁੰਦਾ ਕੈਮੀਕਲ ਆਪਣਾ ਵਧ ਜਾਂਦਾ ਬੀਪੀ ਵਧ ਰਿਹਾ ਜਾਂਦਾ ਵਾ ਅ ਜਿਹੜੇ ਲੋਕ ਕਹਿੰਦੇ ਨਾ ਅੱਜ ਮੇਰਾ ਬੀਪੀ ਵਧ ਗਿਆ ਮੇਰਾ ਬੀਪੀ ਘਟ ਗਿਆ ਮੇਰੇ ਅੰਦਰ ਤਜਾ ਬਣਦਾ ਮੇਰਾ ਕੈਸਟਰੋਲ ਵਧਦਾ ਉਹ ਕੈਸਟਰੋਲ ਖਾਣ ਨਾਲ ਨਹੀਂ ਵਧਦਾ ਸੋਚਣ ਨਾਲ ਵਧਦਾ ਜਦੋਂ ਅਗਲੇ ਰਾਤ ਨੂੰ ਫੋਨ ਨਹੀਂ ਕਰਦੇ ਭੈਣੇ ਵਧਾਈ ਹੋਵੇ ਤੇਰੇ ਭਤੀਜੇ ਨੇ ਤੇਰੇ ਭਨੇਵੇਂ ਨੇ ਇੱਕ ਸਟੋਰ ਲੈ ਲਿਆ ਉਹ ਫੋਨ ਕਰਕੇ ਸੋਂਗੇ ਤਾਂ ਸਾਰਾ ਟੱਬਰ ਉੱਠ ਕੇ ਬਹਿ ਗਿਆ ਇਨ ਦਾ ਬੀਪੀ ਵੱਧ ਗਿਆ ਸਾਰੀ ਰਾਤ ਬੈਠੇ ਰਹੇ ਅੱਛਾ ਜਿਨ੍ਹਾਂ ਨੇ ਲਿਆਉ ਸੌਂਗੇ ਟਾਈਮ ਨਹੀਂ 10 11 ਵਜੇ ਉਹ ਸੌਂਗੇ ਉਹ ਵੀ ਐਡੇ ਚੰਦਰੇ ਫੋਨ ਵੀ ਰਾਤ ਨੂੰ ਹੀ ਕਰਦੇ ਸੌਣ ਲੱਗਿਆ ਵੀ ਸਵੇਰੇ ਕਰ ਦੋ ਜ਼ਰੂਰ ਦਿਮਾਗ ਦੀ ਨਾਲੀ ਫਟਾਉਣੀ ਆਪਣੇ ਮਸੜ ਦੀ ਵਿਦੇਸ਼ਾਂ 'ਚ ਵੀ ਪ੍ਰੋਬਲਮ ਇੱਥੇ ਵੀ ਹੈਗੀ ਇਸ ਕਰਕੇ ਨਾ ਗੱਲਾਂ ਜੋ ਬਾਹਰ ਨਿਕਲੋ ਕਿਸੇ ਦਾ ਤੁਹਾਡੀ ਕਿਸੇ ਨੇ ਨਹੀਂ ਬਣਦੀ ਜੀ ਉਹ ਗੱਡੀ ਲੈ ਕੇ ਆਇਆ ਹੈ ਨਾ ਉਹਦੇ ਬਾਰੇ ਜਿਆਦਾ ਸੋਚ ਸੱਚ ਆਪਾਂ ਹੈ ਸ਼ੁਕਰ ਹੈ ਸਾਰੇ ਤਰ੍ਹਾਂ ਇੱਕ ਪਿੰਡ ਵਿੱਚ ਕਿਹ ਬੰਦੇ ਦੀ ਵੱਡੀ ਕੋਠੀ ਹੋਵੇ ਪਿੰਡ ਦੀ ਸੋਭਾ ਹੋ ਤੇ ਜੇ ਸਾਰਾ ਮਲੂ ਇੱਕ ਮੱਲਾ ਤੁਹਾਡਾ ਉਸ ਮੱਲੇ ਤੁਹਾਡੀ ਟੌਪ ਦੀ ਕੋਠੀ ਹੈ ਬਾਕੀ ਉਦਾਂ ਮਾੜੀਆਂ ਜੀਆਂ ਤੁਹਾਡੇ ਮੱਲੇ ਦੀ ਸੋਭਾ ਥੋੜਾ ਪਰ ਜੇ ਸਾਰਿਆਂ ਦੀਆਂ ਵਧੀਆ ਕੋਠੀਆਂ ਸਾਧੀਆਂ ਗੱਡੀਆਂ ਵਧੀਆ ਹੋਣ ਤੁਹਾਡੇ ਮੱਲੇ ਦੀ ਆਪਣੀ ਸਗੋਂ ਤੁਹਾਡੇ ਲਾਗੇ ਕੋਈ ਪਲਾਟ ਕੋਈ ਵਧੀਆ ਬੰਦਾ ਲੈ ਲੇ ਤੇ ਤੁਹਾਡੇ ਪਲਾਟ ਦੀ ਕੀਮਤ ਆਪੇ ਵੱਜ ਜਾਂਦੀ ਹੈ ਸਾਡਾ ਇਹ ਹੁੰਦਾ ਵੀ ਦੂਜਾ ਸਾਈਡ ਤੋਂ ਅੱਗੇ ਬੋਲੋ ਜੀ ਆਪਣਾ ਸੋਫਾ ਲਿਆਂਦੇ ਨੇ ਜੇ 15 ਦਿਨ ਹੋਏ ਆ ਜੇ ਪਤਾ ਲੱਗ ਗਿਆ ਵੀ ਮਾਸੜ ਹੁੰਨਾ ਵੀ ਲੈ ਆਂਦਾ ਆਪਣਾ ਅਗਲੇ ਦਿਨ ਵੇਚ ਦੋਣਾ ਵੀ ਨਹੀਂ ਉੱਤੋਂ ਤੇ ਉੱਤੋਂ ਨਹੀਂ ਲੈਣਾ ਆਪਾਂ ਉਹਦੇ ਦੋ ਟਰੱਕ ਆ ਸਾਡੇ 10 ਵਾ ਸੋਫਾ ਉਹਦੇ ਨਾਲ ਦੇ ਸਾਡਾ ਇਹਨਾਂ ਗੱਲਾਂ ਚੋਂ ਬੋਲੋ ਜੀ ਬਾਹਰ ਨਿਕਲੋ ਪਰ ਕਾ ਬੁਰਾ ਨਾ ਇਹਦਾ ਬੈਨੀਫਿਟ ਕੀ ਹੋਏਗਾ ਤੁਮ ਕੋ ਦੁੱਖ ਨਹੀਂ ਭਾਈ ਮੀਤ ਅਖੀਰਲਾ ਬੰਦ ਕਰ ਕੇ ਖਿਮਾ ਮੰਗਾ ਤੁਹਾਡੇ ਕੋਲੋਂ ਮਾਰਾ ਇਹ ਕਹਿੰਦੇ ਨੇ ਹਰ ਹਰ ਤੰਤ ਹਰੀ ਦੇ ਰੱਬ ਦਾ ਨਾਮ ਹੀ ਤੰਤਰ ਹਰ ਹਰ ਤੰਤ ਮੰਤ ਗੁਰ ਦੀਨਾ ਮੇਰੇ ਗੁਰੂ ਨੇ ਮੈਨੂੰ ਹਰੀ ਪਰਮੇਸ਼ਰ ਦਾ ਨਾਮ ਹੀ ਤੰਤਰ ਦਿੱਤਾ ਹਰੀ ਪਰਮੇਸ਼ਰ ਦੇ ਨਾਮ ਦਾ ਹੀ ਮੰਤਰ ਦਿੱਤਾ ਏ ਸੁਖ ਨਾਨਕ ਆਂ ਦਿਨ ਚੀਨਾ ਹੈ ਨਾਨਕ ਆਖ ਇਹ ਸੁਖ ਮੈਂ ਦਿਨ ਰਾਤ ਆਪਣੇ ਅੰਦਰੋਂ ਲੱਭ ਲਿਆ ਮੈਨੂੰ ਹੁਣ ਕੋਈ ਤੰਤਰ ਮੰਤਰ ਧਾਗਾ ਤ੍ਰੀਤ ਇਦਾ ਕੋਈ ਮੇਰੇ ਉਤੇ ਅਸਰ ਨਹੀਂ ਹੁੰਦਾ ਕਿਉਂਕਿ ਮੇਰੇ ਗੁਰੂ ਨੇ ਮੈਨੂੰ ਹਰ ਹਰ ਤੰਤ ਮੰਤ ਗੁਰਦੀਨਾ ਇਹ ਸੁਖ ਨਾਨਕ ਆਂਦਨ ਜੀ ਨਾ ਮੈਂ ਆਪਣੇ ਅੰਦਰੋਂ ਹੀ ਚੀਨ ਲਿਆ ਮੈਂ ਆਪਣੇ ਅੰਦਰੋਂ ਲੱਭ ਲਿਆ ਆਓ ਆਨੰਦ ਕਰੋ ਪ੍ਰਭ ਕੇ ਗੁਣ ਗਾਓ ਸਤ ਗੁਰੇ ਆਪਣਾ ਸਾਥ ਸਦਾ ਮਨਾਓ ਇੱਕ ਵਾਰ ਸਾਰੇ ਪੜੋ ਕੋਈ ਰਸਨਾ ਵਾਜੀ ਨਾ ਰਵੇ आनंद करो प्रभु के गुण गावो आनंद करो प्रभु के गुण गावो सतगुरु अपना सद सदा मनावो सतगुरु अपना सद सदा मनावो जा कैसे मरण सुख निवास जा कैसे मरण सुख निवास पही कल्याण दुख होवत नास पही कल्याण दुख होवतनास आनंद करो प्रभु के गुण गावो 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 सतगुरु अपना सदा मनावो सतगुरु अपना सदा मनावो हर हर तंत मंत गुर हर हर तंत मंत दीना, हर तंत मंत गुर दीना। अच्छा। <laughs> ए सुख <खे> चीना <laughs> ए सुख नान आन <क्यान> दिन चीना <laughs> <laughs> <दे> <laughs> <laughs> कोटान कोट शुकराना अकाल पुरख वाहगुरु जी का ਜਿਨ੍ਹਾਂ ਨੇ ਸਾਡੇ ਸਾਰਿਆਂ ਤੇ અપਾਰ ਬਖਸ਼ਿਸ਼ ਕੀਤੀ ਹੈ ਸਾਧ ਸੰਗਤ ਜੀ ਜਿਹੜਾ ਸਮਾਂ ਆਪਾਂ ਸਤਿਗੁਰ ਦੀ ਗੋਦ ਵਿੱਚ ਬਤੀਤ ਕੀਤਾ ਹੈ ਆਓ ਗੁਰੂ ਬਖਸ਼ਿਸ਼ ਕਰੇ ਦੂਜੀ ਵਾਰ ਇਸ ਇਲਾਕੇ ਚ ਆਉਣ ਦਾ ਮੌਕਾ ਮਿਲੇ ਸਮੂਹ ਨੌਜਵਾਨ ਵੀਰ ਬੜਾ ਮਨ ਨੂੰ ਚੰਗਾ ਲੱਗਦਾ ਸਭ ਸੂਰਤ ਨੇ ਸੋਹਣੀਆਂ ਦਸਤਾਰਾਂ ਜਿਹੜੇ ਨਹੀਂ ਸਜਾਉਂਦੇ ਉਹ ਵੀ ਸਜਾਓ ਸੋਹਣੀਆਂ ਦਸਤਾਰਾਂ ਵੀਰ ਬੰਦੇ ਨੇ ਸਭ ਸੂਰਤ ਨੇ ਮੇਰੀਆਂ ਭੈਣਾਂ ਮਾਤਾਵਾਂ ਬਜ਼ੁਰਗ ਨੌਜਵਾਨ ਬੱਚੇ ਬਹੁਤ ਪਿਆਰ ਨਾਲ ਸੇਵਾਵਾਂ ਕਰਦੇ ਹੋ ਮਾਰਗ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਿਸ਼ ਕਰੇ ਕਹਾਂਜ ਪਿਆਰ ਆਵੇ ਤਫਾਕ ਆਵੇ ਅਸੀਂ ਗੁਰਮਤ ਨਾਲ ਜੁੜੀਏ ਗੁਰੂ ਦੀ ਵਿਚਾਰ ਨੂੰ ਜ਼ਿੰਦਗੀ ਚ ਲੈ ਕੇ ਆਈਏ ਮਾਂ ਬਾਪ ਦੀ ਰਿਸਪੈਕਟ ਕਰੋ ਪਦਾਰਥਾਂ ਨੂੰ ਸਭ ਕੁਝ ਨਹੀਂ ਸਮਝਣਾ ਇਹ ਜ਼ਿੰਦਗੀ ਦਾ ਇੱਕ ਹਿੱਸਾ ਹੈ ਆਉਂਦੇ ਨੇ ਚਲੇ ਜਾਂਦੇ ਨੇ ਮੇਨ ਆਨੰਦ ਗੁਰੂ ਦੇ ਉਪਦੇਸ਼ ਵਿੱਚੋਂ ਪ੍ਰਾਪਤ ਕਰੀਏ ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਇਥੋਂ ਦੀ ਸਮੂਚੀ ਪ੍ਰਬੰਧਕ ਕਮੇਟੀ ਜਿਨਨੇ ਵੀ ਸੇਵਾਦਾਰ ਪੈਣਪਰਾ ਜਿਨ੍ਹਾਂ ਨੇ ਵੀ ਮਨ ਕਰਕੇ ਤਨ ਕਰਕੇ ਧਨ ਕਰਕੇ ਇਹਨਾਂ ਸਮਾਗਮਾਂ ਵਿੱਚ ਹਿੱਸਾ ਪਾਇਆ ਇਥੋਂ ਦੇ ਹੈਡ ਗ੍ਰੰਤੀ ਸਹਿਬਾਨ ਹਜ਼ੂਰੀ ਰਾਗੀ ਜਿਨ੍ਹਾਂ ਨੇ ਬਹੁਤ ਪਿਆਰਾ ਕੀਰਤਨ ਮੇਰੇ ਤੋਂ ਪਹਿਲਾਂ 2 ਦਿਨ 3 ਦਿਨ ਹਾਜ਼ਰੀ ਲਵਾਈ ਹੈ ਬਹੁਤ ਮਿੱਠੀ ਆਵਾਜ਼ ਭਾਈ ਸਹਿਬ ਹੁਣਾਂ ਦੀ ਬਹੁਤ ਪਿਆਰਾ ਕੀਰਤਨ ਕਰਦੇ ਨੇ ਅੱਗੋਂ ਪਿਛੋਂ ਵੀ ਜਦੋਂ ਸਮਾਗਮ ਹੁੰਦਾ ਜਰੂਰ ਪਹੁੰਚਿਆ ਕਰੋ ਗੁਰੂ ਦੀਆਂ ਦਰ ਦੀਆਂ ਰੌਣਕਾਂ ਅਸੀਂ ਆਣ ਕੇ ਵਧਾਈਏ ਬਾਣੀ ਨੂੰ ਸਮਝੀਏ ਪੜ੍ਹੀਏ ਵਿਚਾਰੀਏ ਗੁਰੂ ਦਾ ਉਪਦੇਸ਼ ਲੈ ਕੇ ਆਈਏ ਇਸੋਂ ਦੀ ਜਿੰਨੇ ਵੀ ਸੰਗਤ ਹੈ ਜਿੰਨੇ ਵੀ ਪ੍ਰਬੰਧਕ ਕਮੇਟੀ ਹੈ ਮਾਲਕ ਨੇ અપਾਰ ਬਖਸ਼ਿਸ਼ ਕੀਤੀ ਫਿਰ ਕਿਤੇ ਸਮਾਂ ਬਣਿਆ ਤੁਹਾਡੇ ਫਿਰ ਦਰਸ਼ਨ ਕਰਾਂਗੇ ਸਾਧ ਸੰਗਤ ਜੀ ਪੁੱਲਾਂ ਚੁੱਕਾਂ ਦੀ ਖਿਮਾ ਵਿਚਾਰ ਕਰਦੇ ਆ ਜੋ ਸ਼ਬਦ ਚੰਗੇ ਲੱਗੇ ਗੁਰੂ ਜੀ ਦੇ ਸਮਝ ਕੇ ਨਾਲ ਲੈ ਜਿਓ ਜੋ ਪੁੱਲ ਚੁੱਕ ਹੈ ਦਾਸ ਦੀ ਝੋਲੀ ਪਾ ਦਿਓ ਮਾਲਕ ਕਿਰਪਾ ਕਰੇ ਇਨਸਾਨ ਗਲਤੀਆਂ ਦਾ ਪੁੱਤਲਾ ਹੈ ਬੋਲਦਿਆਂ ਸ਼ਬਦ ਅੱਗੇ ਪਿਛੇ ਹੋਣਾ ਸੁਭਾਵਿਕ ਹੁੰਦਾ ਹੈ ਜੀ ਤੋਂ ਉਹਨਾਂ ਸ਼ਬਦਾਂ ਦੀ ਸੋਧ ਕਰਕੇ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵਧੀਆ ਤਰੀਕੇ ਨਾਲ ਵਿਚਾਰ ਕਰ ਸਕਦੇ ਹਾਂ ਇਨੇ ਕੇ ਬਚਨ ਪ੍ਰਵਾਨ ਕਰਿਓ ਆਓ ਨੌਜਵਾਨ ਵੀਰੋ ਪੈਣੋ ਸਹਿਜ ਪਾਠ ਆਪਰੰਭ ਕਰੋ ਗੁਰੂ ਨੂੰ ਇਹ ਭੇਟਾ ਦਿਈਏ ਕਿ ਸਹਿਜ ਪਾਠ ਆਪ ਕਰੀਏ ਆਪ ਬਾਣੀ ਪੜ੍ਹੀਏ ਜਿਨ੍ਹਾਂ ਨੇ ਅਜੇ ਤੱਕ ਨਹੀਂ ਸ਼ੁਰੂ ਕੀਤੀ ਤੇ ਵੇਖਿਓ ਤੁਸੀਂ ਕਿੰਨਾ ਆਨੰਦ ਆਏਗਾ ਸਾਰੇ ਕੰਮ ਕਰਨ ਬੇੜ ਕੇ 15 ਮਿੰਟ ਅੱਧੇ ਘੰਟੇ ਤੋਂ ਸ਼ੁਰੂਆਤ ਕਰ ਲਓ ਫਿਰ ਤੁਸੀਂ ਆਪਣੇ ਆਪ ਹੀ ਚਾਰ-ਚਾਰ ਪੰਜ-ਪੰਜ ਰ ਭੈਣਾ ਰਲ ਕੇ ਸਹਿਜ ਪਾਠ ਆਰੰਭ ਕਰੋ ਗੁਰਬਾਣੀ ਪੜੋ ਨੌਜਵਾਨ ਵੀਰ ਵੀ ਇਦਾਂ ਹੌਲੀ-ਹੌਲੀ ਇਸ ਬੰਨੇ ਆਤ ਪਾਓ ਗੁਰਬਾਣੀ ਦਾ ਕੀਰਤਨ ਗੱਡੀ ਵਿੱਚ ਜਦੋਂ ਸਫ਼ਰ ਕਰੋ ਕੀਰਤਨ ਸੁਣੋ ਵਿਚਾਰਾ ਸੁਣੋ ਸਾਡਾ ਮਨ ਸਟਰੋਂਗ ਹੋਏਗਾ ਵਹਿਮਾ ਭਰਮਾ ਪਖੰਡਾ ਜੋ ਬਾਹਰ ਨਿਕਲਣਾ ਸਾਚੇ ਸਹਿਬਾ ਕਿਆ ਨਾ ਹੀ ਕਰਤੇ ਰਹਿ ਘਰ ਤਾਂ ਤੇਰਾ ਹੈ ਜਿਸ ਦੇਨ ਸੁਪਾਵੇ ਸਾਰਿਆਂ ਦਾ ਮਾਲਕ ਭਲਾ ਕਰੇ ਇਨੇ ਕ ਬਚਨ ਪ੍ਰਵਾਨ ਕਰਿਓ ਪੁੱਲਾਂ ਚੁਕਾਂ ਦੀ ਖੇਮਾ ਫਤਿਹ ਗੱਜ ਕੇ ਆਖ ਬਲਾਓ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ RAM KALI ਮਹਲਾ ਤੀਜਾ ਆਨੰਦ ੴ ਸਤਿਗੁਰ ਪ੍ਰਸਾਦ ਅਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਰਾਗ ਰਤਨਾ ਪਰਵਾਰ ਪੰੀਆਂ ਸ਼ਬਦ ਗਾਵਣ ਆਇਆ ਕਹਿ ਨਾ ਜਿਸ ਆਨੰਦ ਹੋਵਾ ਸਾਥ ਗੁਰੂ ਮੈਂ ਪਾਇਆ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਾਭ ਵਿਸਾਰਨਾ तबना गला समरथ स्वामी सो क्यों मनोवसार साचे साहेबा क्या नाही कर तेरे सदा सिवत सलाह तेरी ना मन बसावे ਕਹਿ ਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇ ਰਹਿ ਸਾਚਾ ਨਾ ਮੇਰਾ ਆਧਾਰੋ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇਛਾ ਸਾਬ ਪੁਜਾਈਆਂ ਕਹ ਹੈ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਹੋਵਾ ਜੇ ਪੰਚ ਪਾਤਿਸਵਾਰ ਦੇ ਘਰ ਸਮਾਏ ਸ਼ਬਦ ਨਾ ਹਾਇ ਦੀ ਕਾਲ ਨਿਰਤਾਰ ਪੰਚ ਦੂਤ ਦਵਸ ਕੀਤੇ ਕਾਲ ਕੰਠ ਕਮਾਰਿਆ ਕਹਿ ਨਾਨਕ ਤੈ ਸੁਖ ਹੋ ਆਪ ਤੇਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗਿਓ ਪਰਮ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਸੰਤ ਸਾਜਨ ਭੈ ਸਰਾਸੇ ਪੂਰੇ ਗੁਰ ਤੇ ਜਾਣੀ ਸੁਣਤੇ